ਆਹ ਲਿਆਂਦਾ ਅਸੀਂ ਜੀ ਇੱਕ ਬੁਲਬੁਲ ਦਾ ਬੱਚਾ। ਇਹ ਬੜੇ ਚਿਰ ਤੋਂ ਲੱਭਦੇ ਸੀ ਅਸੀਂ। ਲਓ ਜੀ ਬਾਈ ਜੀ, ਚਲਾਤੀ ਅੱਜ ਆਪਾਂ ਲੇਬਰ ਨਾਲ ਵੀ ਮਸ਼ੀਨ। ਅਕਾਲ ਜੀ, ਸਵਾਗਤ ਕਰਦੇ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਇਹ ਜਿਹੜੀ ਵੀਡੀਓ ਤੁਸੀਂ ਆ ਮੇਰੀ ਕਲਿੱਪ ਤੋਂ ਬਾਅਦ ਦੇਖੋਗੇ, ਇਹ 2 ਦਿਨ ਪਹਿਲਾਂ ਦੀ ਹੈ ਵੀਡੀਓ। ਮੈਂ ਪੋਸਟ ਅੱਜ ਕਰਨ ਲੱਗਾ, ਪਰ ਤੇ ਟਾਈਮ ਨਹੀਂ ਲੱਗਾ ਸੀਗਾ। ਇੱਕ ਤਾਂ ਗੱਡੀ ਲੱਭਦੇ ਸੀ ਅਸੀਂ, ਬਲੈਰੋ ਲਈ ਆਪਾਂ ਮਸ਼ੀਨ ਦੇ ਮਗਰ ਰੱਖਣ ਨੂੰ। ਤੇ ਗੱਡੀ ਤੁਹਾਨੂੰ ਦਿਖਾਉਣੇ, ਪਵਾਉਣੇ ਦਰਸ਼ਨ ਤੁਹਾਨੂੰ ਗੱਡੀ ਦੇ। ਤੇ ਵੀਡੀਓ ਹੋ ਗਏ 2 ਕੁ ਦਿਨ ਲਿਆਂਦੀ ਨੂੰ ਗੱਡੀ, ਵੀਡੀਓ ਬਣਾਉਣ ਦਾ ਮੇਰਾ ਟਾਈਮ ਨਹੀਂ ਲੱਗਾ। ਪਹਿਲਾਂ ਦੀ ਬਣੀ ਪਈ ਹੈ, ਪਾਉਣ ਦਾ ਟਾਈਮ ਨਹੀਂ ਲੱਗਾ। ਤੇ ਆਹ ਕਲਿੱਪ ਤੋਂ ਬਾਅਦ ਜਿਹੜੀ ਤੁਸੀਂ ਵੀਡੀਓ ਦੇਖੋਗੇ, ਇਹ ਉਦੋਂ ਬਾਅਦ ਦੀ ਹੈ। ਤੇ ਆਹ ਅੰਦਰੋਂ ਮਾਰੋ ਦਰਸ਼ਨ ਕਰੋ ਇਹਦੇ। ਇਹ ਲਿਆਂਦੀ ਆਪਾਂ ਮਸ਼ੀਨ ਦੇ ਮਗਰ ਮੁਗਰ ਰਹਿਣ ਨੂੰ, ਕਿਉਂ ਵੱਡੀਆਂ ਗੱਡੀਆਂ ਮੁੜ ਕੇ ਖਿੱਚੀਆਂ ਨਹੀਂ ਜਾਂਦੀਆਂ ਯਾਰ। ਤੇ ਗੱਡੀ ਬਹੁਤ ਸਾਫ਼ ਮਿਲ ਗਈ ਆਪਾਂ ਨੂੰ, ਮਿਲੀ ਵੀ ਕਿਸੇ ਦੇ ਘਰੋਂ ਆ। ਇਹ ਸਟਰੋਮ ਮਾਡਲ ਆਏ ਸੀਗੇ ਸਕਾਰਪੀਓ ਦੇ ਇੰਜਨ ਨਾਲ 2011 ਚ, 11 ਤੇ 12 ਚ। ਤੇ ਇਹ ਉਹ ਇੰਜਨ ਵਾਲੀ ਆ, ਬਸ ਬਣੀ ਤਾਂ ਨਹੀਂ ਸਕਾਰਪੀਓ ਹੀ ਆ ਇਹ, ਚੈਸੀ ਸਾਰੀ ਸਕਾਰਪੀਓ ਦੀ ਆ, ਇੰਜਨ ਸਕਾਰਪੀਓ ਵਾਲਾ ਵਾ, ਜਿਹੜਾ ਗੈਟਵੇ 'ਚ ਇੰਜਨ ਆਉਂਦਾ ਉਹ ਇੰਜਨ ਆ ਇਹ। ਤੇ ਆਪਣਾ ਸਾਰੀ ਸਸਪੈਂਸ਼ਨ ਸਾਰੀ ਇਹਦੀ ਸਕਾਰਪੀਓ ਵਾਲੀ ਆ, ਮਤਲਬ ਸਾਰਾ ਥੱਲੜਾ ਉਹਦੇ ਕਹਿਣ ਵਾਂਗੂ ਕਿ ਧੜਕ ਸਾਰੀ ਹੈਗੀ ਸਕਾਰਪੀਓ ਦੀ, ਤੇ ਨਾ ਲੱਤਾਂ ਸਕਾਰਪੀਓ ਦੀਆਂ ਤੇ ਧੜ ਬਲੈਰੋ ਦੀ ਆ। ਥੱਲੋਂ ਸਾਰੀ ਇਹ ਬਣੀ ਤਣੀ ਸਕਾਰਪੀਓ, ਸਸਪੈਂਸ਼ਨ ਵੀ ਉਹਦੀ ਹੋਈ ਆ ਸਾਰੀ। ਇਹਦੇ 'ਚ ਗੋਲੀ ਗਾਲੀ ਵਾਲਾ ਹੈ ਨਹੀਂਗਾ ਕੋਈ ਚੱਕਰ। ਜਿਹੜੀ ਐਮਹੌਕ ਇੰਜਨ ਵਾਲੀ ਆਉਂਦੀ ਸੀ ਸਕਾਰਪੀਓ, ਬਸ ਉਹੀ ਆ ਇਹ। ਬਾਕੀ ਪਹਿਲਾਂ ਸੋਚਦੇ ਸੀ ਜੀਪ ਤਿਆਰ ਕਰਾ ਲਈਏ, ਜੀਪ ਤੇ ਪਾਸਿੰਗ ਪਿੱਛੇ ਬਹੁਤ ਭੱਜਿਆ ਮੈਂ, ਪਾਸਿੰਗ ਪੂਸਿੰਗ ਕਰਾ ਲਈਏ ਜੀਪ ਦੀ, ਮੈਂ ਕਿਹਾ ਹੋਈ ਨਹੀਂ ਪਾਸਿੰਗ। ਤੇ ਫੇਰ ਫੋਰਮੈਨ ਕਹਿੰਦਾ ਕਿ ਆਪਾਂ ਇਹੀ ਲਈਏ ਤੇ ਬਲੈਰੋ ਲੈ ਲਈਏ, ਨਾਲੇ ਤਾਂ ਬੰਦ ਆ ਨਾ, ਕਾਰ ਮਗਰ ਖਿੱਚੀ ਜਾਂਦੀ ਸੀ ਤੇ ਫਿਰ ਸਕਾਰਪੀਓ ਤਾਂ ਤੇ ਲਿਆ ਨਹੀਂ ਹੁੰਦੀ ਬਾਹਲੀ, ਬੰਦਿਆਂ ਬੰਦਿਆਂ ਨੂੰ ਵੀ ਬਹਾਉਣਾ ਪੈਂਦਾ, ਫਿਰ ਲਿਬੜੇ ਤਿਬੜੇ ਬਹਿਣਾ ਪੈਂਦਾ ਲੇਬਰ ਨੂੰ ਵੀ। ਤੇ ਹੁੱਕ ਲੱਗਦੀ ਇਹਨੂੰ ਕਰ ਦਿਆਂਗੇ। ਕੱਲ੍ਹ ਸਰਵਿਸ ਸੁਰਵਿਸ ਕਰਾ ਲਿਆਂਦੀ ਸੀ ਇਹਦੀ। ਤੇ ਆਪਣਾ ਗੱਡੀ ਵਧੀਆ ਮਿਲ ਗਈ, ਤੁਹਾਨੂੰ ਕਰਾਉਣੇ ਦਰਸ਼ਨ ਬਾਹਰੋਂ ਵੀ ਇਹਦੇ। ਤੇ ਬਾਕੀ ਤੁਸੀਂ ਅੱਗੇ ਵੀ ਵੀਡੀਓ 'ਚ ਦੇਖ ਲਓਗੇ। ਤੁਹਾਨੂੰ ਦਿਖਾਉਣਾ ਇਹਦਾ ਇੰਜਨ ਦਿਖਾਉਣਾ ਵਾ। ਇੰਜਨ ਇਹਦਾ ਇਹ ਆਹ ਮਾਡਲ ਆਏ ਸੀਗੇ।
ਮਾਰੋ ਦਰਸ਼ਨ। ਇਹ ਸਾਰੀ ਸਕਾਰਪੀਓ ਵਾਲਾ, ਸਾਰਾ A to Z Scorpio ਆ ਇਹ। ਬਸ ਇਹਦੀ ਜੇ ਚੈਸੀ ਬਲੈਰੋ ਦੀ ਆ, ਜਾਂ ਚੈਸੀ ਸਕਾਰਪੀਓ ਦੀ ਆ, ਉੱਤੇ ਜਿਹੜੀ ਬਾਡੀ ਆ ਸਾਰੀ ਇਹਦੀ ਆਪਣੀ ਬਲੈਰੋ ਵਾਲੀ ਆ। ਥੋੜ੍ਹੇ ਟਾਇਰ ਮੂਹਰਲੇ ਦੋਵੇਂ ਚੰਗੇ ਆ, ਪਿਛਲੇ ਥੋੜ੍ਹੇ ਘਸੇ ਆ ਟਾਇਰ। ਇਰਾਦਾ ਚਾਰੇ ਨਵੇਂ ਪਵਾ ਦਈਏ। ਲਓ ਜੀ, ਇਹਦਾ ਵਾਕ ਅਰਾਊਂਡ ਲੈ ਲਓ ਇੱਕ ਵਾਰੀ, ਮਾਰੋ ਦਰਸ਼ਨ। ਪਿਆ ਕਿ ਨਹੀਂ ਨਿਰਾ ਬਲਬਲ ਦਾ ਬੱਚਾ। ਮੇਨ ਚੀਜ਼ ਆਪਾਂ ਨੂੰ ਮਿਲੀ ਘਰੋਂ ਆ ਇਹ, ਕਿਸੇ ਡੀਲਰ ਕੋਲੋਂ ਨਹੀਂ। ਘਰੇ ਗੱਡੀ ਚੱਲੀ ਸੀਗੀ। ਹਾਂ। ਮਾਰੋ ਦਰਸ਼ਨ ਭਾਈ, ਕਿ ਨਹੀਂ ਸਾਫ ਸਾਂਭੀ ਆ ਕਿਸੇ ਦੀ ਘਰੇ, ਚੰਗੀ ਸਾਂਭੀ ਸੀਗੀ, ਬੰਦੇ ਬਾਹਰ ਆ। ਤੇ ਆਪਾਂ ਫੇਸਬੁੱਕ ਤੋਂ ਨੰਬਰ ਲਿਆ ਸੀ ਉਹਨਾਂ ਨੇ, ਬਾਈ ਨੇ ਪਾਈ ਵੀ ਸੀਗੀ ਪੋਸਟ, ਆਪਾਂ ਕੀਤਾ ਕੰਟੈਕਟ ਤੇ ਮਿਲ ਵੀ ਸਹੀ ਰੇਟ 'ਚ ਗਈ। ਮੁੱਖ ਦੀ ਜੀ ਸਾਰਿਆਂ ਨਾਲੋਂ ਵੱਡੀ ਚੀਜ਼ ਆ ਜਿਹੜੀ ਆਪਾਂ ਹਨੇਰੇ ਸਵੇਰੇ ਜਾਣਾ ਆਉਣਾ ਹੁੰਦਾ ਵਾ ਤੇ ਬਲੈਰੋ ਉਹਦੀ ਜੀਪ 'ਚ ਆਪਣੀ ਥੋੜ੍ਹੀ ਬੰਦੇ ਦੀ ਥੋੜ੍ਹੀ ਸੇਫਟੀ ਘੱਟ ਜਾਂਦੀ ਹਨੇਰੇ ਸਵੇਰੇ। ਚਲੋ ਇਹ ਬੰਦ ਗੱਡੀ ਆ, ਆਪਦੀਆਂ ਬਾਰੀਆਂ ਕੀਤੀਆਂ ਬੰਦ ਤੇ ਆਪਦਾ ਚਲੇ ਗਏ। ਬਾਕੀ ਓਵਰਆਲ ਤੁਹਾਨੂੰ ਮੈਂ ਦਿਖਾ ਤੀ ਆ ਮੋਟਾ ਮੋਟੀ ਜਿਹੀ ਗੱਡੀ। ਤੇ ਮੈਂ ਆਇਆ ਸੀ ਹੁਣ ਮਸ਼ੀਨ ਦੇ ਕੋਲੇ। ਮਸ਼ੀਨ ਲੇਬਰ ਨਾਲ ਚਲਾਈ ਵੀ ਸੀਗੀ ਕੱਲ੍ਹ ਦੀ, ਤੇ ਤੁਹਾਨੂੰ ਅੱਗੇ ਵੀਡੀਓ 'ਚ ਦਿਖ ਜਾਣਾ ਵਾ। ਤੇ ਲੇਬਰ ਦੇ ਹੋ ਗਏ ਹੱਥ ਖੜ੍ਹੇ। ਤੇ ਮੇਰਾ ਵੀਰ ਜੇ ਕੋਈ ਵੀਡੀਓ ਦੇਖਦਾ, ਜੇ ਕਿਸੇ ਕੋਲੇ ਲੇਬਰ ਵਾਲੀ ਮਸ਼ੀਨ ਹੈਗੀ ਆ, ਮੈਂ ਪਿਛਲੀ ਵੀਡੀਓ 'ਚ ਵੀ ਵੀਡੀਓ ਪਾਈ ਸੀਗੀ ਜਿਹੜੀ, ਉਹਦੇ 'ਚ ਵੀ ਮੈਂ ਬਾਈਆਂ ਨੂੰ ਦੱਸਿਆ ਸੀਗਾ ਕਿ ਇਹ ਮਸ਼ੀਨ ਦੀ ਆਪਾਂ ਨੂੰ ਲੋੜ ਆ, ਪਰ ਲੇਬਰ ਵਾਲੀ ਮਸ਼ੀਨ ਮੇਰੇ ਦਿਮਾਗ 'ਚੋਂ ਨਿਕਲ ਗਿਆ ਤੁਹਾਨੂੰ ਦੱਸਣ ਦਾ, ਤੇ ਲੇਬਰ ਵਾਲੀ ਮਸ਼ੀਨ ਚਾਹੀਦੀ ਆਪਾਂ ਨੂੰ। ਤੇ ਜੇ ਕੋਈ ਭਰਾ ਲੇਬਰ ਵਾਲੀ ਮਸ਼ੀਨ ਕੋਈ ਹੈਗੀ ਕਿਸੇ ਕੋਲੇ, ਲੇਬਰ ਚੰਗੀ ਲੇਬਰ ਆ ਕਿਸੇ ਕੋਲੇ, ਜਿਹਦੇ ਕੋਲੇ ਲੇਬਰ ਤਾਂ ਹੁਣ ਸਾਡੇ ਅਸੀਂ ਵੀ ਲਿਆਂਦੀ ਸੀਗੀ, ਲੇਬਰ ਨੇ ਤਾਂ ਹੱਥ ਖੜ੍ਹੇ ਹੋ ਗਏ। ਕਿਉਂ ਜੀ ਗਰਮੀ ਬਹੁਤ ਆ, ਬੰਦਾ ਆਪਦੇ ਵਰਗਾ ਹੀ ਹੁੰਦਾ, ਆਪਾਂ ਤਾਂ ਬਸ ਕਹਿ ਹੀ ਦੇਣਾ ਕਿ ਹਾਂ ਆਹ ਵੱਢਣਾ, ਆਹ, ਆਪਾਂ ਤਾਂ ਉੱਤੇ ਬੈਠੇ ਨੇ ਦੱਸੀ ਜਾਣਾ।
ਬਾਕੀ ਲੇਬਰ ਜਿਹੜੀ ਕਰਦੀ ਆ, ਉਹ ਕਰਦੀ ਵੀ ਆ ਜੀ। ਪਿਛਲੇ ਸਾਲ ਜਿਹੜੀ ਲੇਬਰ ਯੂਪੀਓਂ ਆਈ ਸੀ ਆਪਣੀ, ਉਹ ਕੰਜਰ ਐਤਕੀ ਜਵਾਬ ਦੇ ਗਏ, ਕਹਿੰਦੇ ਐਤਕੀ ਹਮਕੋ ਪਤਾ ਨਹੀਂ ਕੋਈ ਉੱਧਰ ਸ਼ਾਦੀ ਸ਼ੂਦੀ ਹੈ, ਕਹਿੰਦਾ ਹਮਾਰੀ, ਹਮ ਤੇ ਆਇਆ ਨਹੀਂ ਜਾਣਾ। ਤੇ ਇਹ ਜਿਹੜੇ ਆਪਣੇ ਝੋਨਾ ਲਾਉਂਦੇ ਸੀ ਭਈਏ, ਉਹਨਾਂ ਨੂੰ ਕੀਤਾ ਸੀ ਹੱਥ ਹੇਠ। ਕੰਜਰ ਦੇ ਜਵਾਬ ਦੇ ਗਏ, ਕਹਿੰਦੇ ਹਮ 5 ਕਿੱਲੇ ਵੱਢੇ, ਕਹਿੰਦੇ ਨਹੀਂ ਵੱਢਿਆ ਜਾਣਾ। ਮੱਕੀਆਂ ਡਿੱਗੀਆਂ ਬਹੁਤ ਆ, ਜੇ ਕਿਸੇ ਦੀ 40-50 ਕਿੱਲੇ ਮੱਕੀ ਆ, ਵਿੱਚੋਂ 10 ਕਿੱਲੇ ਡਿੱਗੇ ਆ ਜਾਂਦੇ ਆ, ਉਹ ਵੀ ਫਿਰ ਆਪਾਂ ਨੂੰ ਹੀ ਵੱਢਣੇ ਪੈਂਦੇ, ਜਿਹਨੇ ਗੱਲ ਕੀਤੀ ਉਸੇ ਨੂੰ ਵੱਢਣੇ ਪੈਂਦੇ ਆ। ਪਰ ਹੁਣ ਇਸੇ ਕਟਰ ਨਾਲ ਆਪਾਂ ਲੱਗੇ ਹੋਏ ਆ ਵੱਢਣ, ਜਿਹੜਾ ਮੱਕੀ ਵਾਲਾ ਕਟਰ ਲਿਆਂਦਾ, ਉਹ ਚੱਕੀ ਤਾਂ ਜਾਂਦਾ, ਵਿੱਚੋਂ ਜਿਹੜੇ ਹੁਣ ਬਾੜਾ ਬਰੋਲੇ ਬਰਾਲੇ ਵੱਜ ਕੇ ਡਿੱਗੀ ਹੁੰਦੀ ਆ ਮੱਕੀ, ਉਹ ਨਹੀਂ ਚੱਕਦੇ, ਉਹ ਥੱਲੇ ਸੁੱਟ ਦਿੰਦੇ ਆ। ਹੁਣ ਫਿਰ ਬੰਦੇ ਲਾਏ ਆ ਪਿੱਛੇ ਦੋ ਤਿੰਨ ਵੱਧ ਹੋਰ, ਤਿੰਨ ਬੰਦੇ ਤਾਂ ਘਰ ਵਾਲਿਆਂ ਨੇ ਦਿੱਤੇ ਆ, ਦੋ ਬੰਦੇ ਆਪਾਂ ਹੋਰ ਲਿਆਵਾਂਗੇ ਜੇ ਮਿਲ ਗਏ ਤਾਂ। ਜੇ ਕੋਈ ਡਿੱਗਦੀ ਆ ਤਾਂ ਪਿੱਛੋਂ ਰਹਿੰਦੀ ਮੱਕੀ ਚੱਕ ਚੁੱਕ ਲੈਂਦੇ ਆ। ਬਾਕੀ ਜ਼ਰੂਰ ਕੰਟੈਕਟ ਕਰਿਓ ਜੇ ਕੋਈ ਵੀਰ ਭਰਾ ਮੇਰੀ ਇਹ ਵੀਡੀਓ ਦੇਖੂਗਾ, ਜਿਹਦੇ ਕੋਲੇ ਲੇਬਰ ਵਾਲੀ ਮਸ਼ੀਨ ਆ। ਕੰਮ ਨਹੀਂ ਅਸੀਂ ਮੁੱਕਣ ਦੇਵਾਂਗੇ ਉਹਨੂੰ, ਪੈਸੇ ਦੀ ਜ਼ਿੰਮੇਵਾਰੀ ਸਾਡੀ ਹੋਊਗੀ। ਮੇਰੇ ਤੋਂ ਪੈਸੇ ਲੈਣ, ਮੈਂ ਪੈਸੇ ਦੇਣਦਾਰ ਹਾਂ। ਤੇ ਜਿਹਦਾ ਕੰਮ ਅਸੀਂ ਫੜਾਵਾਂਗੇ, ਪੈਸੇ ਅਸੀਂ ਖੁਦ ਲੈ ਕੇ ਦੇਵਾਂਗੇ। ਮੇਰੇ ਤੋਂ ਜਿਹੜਾ ਮਸ਼ੀਨ ਲੈ ਕੇ, ਉਹ ਪੈਸੇ ਮੇਰੇ ਤੋਂ ਲਊਗਾ। ਮੈਨੂੰ ਭਲਾਂ ਦੀ 7 ਦਿਨਾਂ ਨੂੰ ਮਿਲ ਜਾਣ, ਮੈਨੂੰ ਹਫ਼ਤੇ ਨੂੰ ਮਿਲ ਜਾਣ, ਜਿਹਨੂੰ ਪੈਸੇ ਜੇ ਚਾਹੀਦੇ ਹੋਏ, ਪੈਸੇ ਅਸੀਂ ਦੇਵਾਂਗੇ, ਉਹ ਜ਼ਿੰਮੇਵਾਰੀ ਮੇਰੀ ਹੈ ਜੀ। ਤੇ ਚਲੋ ਜੀ, ਦੇਖਿਓ ਆਹ ਕਲਿੱਪ, ਆਹ ਕਲਿੱਪ ਤੋਂ ਬਾਅਦ ਸਾਡੀ ਅੱਗੇ ਸਾਰੀ ਵੀਡੀਓ ਕੰਟੀਨਿਊ ਹੋਣੀ ਆ। ਦੇਖਿਓ ਸਾਰੀ, ਜਿੱਦਣ ਆਪਾਂ ਗੱਡੀ ਲੈ ਕੇ ਆਏ ਉੱਦਣ, ਤੇ ਲੇਬਰ ਨਾਲ ਮਸ਼ੀਨ ਚਲਾਈ ਸੀ ਆਪਾਂ ਉਸ ਦਿਨ ਦੀ ਵੀ ਸਾਰੀਆਂ ਕਲਿੱਪਸ ਆ ਅੱਗੇ। ਮੇਰਾ ਥੋੜ੍ਹਾ ਟਾਈਮ ਲੇਟ ਹੋ ਗਿਆ ਵੀਡੀਓ ਅਪਲੋਡ ਕਰਨ ਤੋਂ, ਤੇ ਇਸ ਲਈ ਮਾਫੀ ਚਾਹੁੰਦੇ ਆ। ਤੇ ਵੇਖਿਓ ਜੀ ਅੱਗੇ ਤੁਸੀਂ ਵੀਡੀਓ। ਆਹ ਲਿਆਂਦਾ ਅਸੀਂ ਜੀ ਇੱਕ ਬੁਲਬੁਲ ਦਾ ਬੱਚਾ। ਇਹ ਬੜੇ ਚਿਰ ਤੋਂ ਲੱਭਦੇ ਸੀ ਅਸੀਂ ਸਾਫ਼ ਗੱਡੀ। ਇਹ ਅੱਜ ਬਾਬੜੇ ਨੇ ਮਿਹਰ ਕੀਤੀ ਆ ਤੇ ਅੱਜ ਆਪਾਂ ਫਿਰ ਇਹ ਗੱਡੀ ਲਿਆਂਦੀ ਅੱਜ, ਬਲੈਰੋ। ਗੱਡੀ ਸੋਹਣੀ ਕਿ ਘਰੋਂ ਮਿਲ ਗਈ ਸਾਫ਼।
ਵਧਾਈਆਂ ਤੈਨੂੰ ਬਾਹਲੀਆਂ।
ਦੇਖੋ ਹਾਂ।
ਵਧਾਈਆਂ ਮਾਮਾ ਜੀ।
ਮਾਮਾ, ਵਧਾਈਆਂ ਤੈਨੂੰ ਬਹੁਤ ਬਹੁਤ। ਗੱਡੀ ਲਿਆਤੀ ਤੈਨੂੰ ਚਿੱਟੇ ਰੰਗ ਦੀ।
ਹਾਂ, ਨੰਬਰ ਵੀ ਸੋਹਣਾ ਮਿਲ ਗਿਆ। ਇਹ ਘਰੋਂ ਮਿਲ ਗਈ ਗੱਡੀ, ਮਿਲੀ ਬਹੁਤ ਸਾਫ਼, ਸਾਫ਼ ਮਿਲ ਗਈ। ਮਾਰੋ ਜੀ ਨਿਗਾਹ, ਇਹ ਪੂਰੀ ਡਿਟੇਲ ਚ ਵੀਡੀਓ ਤੁਹਾਨੂੰ ਦਿਖਾਵਾਂਗੇ ਅਸੀਂ। ਕੇਰਾਂ ਇੱਕ ਵਾਰੀ ਮੋਟਾ ਮੋਟਾ ਦੇਖ ਲਓ।
ਇਹ 11 ਮਾਡਲ ਹੈ।
ਇਹ ਚ ਸਕਾਰਪੀਓ ਦਾ ਇੰਜਣ ਆ।
ਇਹ 11 ਮਾਡਲ ਹੈ।
ਹਾਂ।
ਉਹਨੂੰ ਲਿਆਉਣਾ।
ਆ ਵੇ ਇੱਥੇ, ਇੱਥੇ ਸੀ, ਇਹਦੇ ਇੱਧਰ ਆ।
ਇੱਧਰ, ਇੱਧਰ ਆ ਇਹਦੇ।
ਓਏ,
ਉਹ ਨਹਾਉਂਦੀ ਆ, ਗੁਰਦੁਆਰੇ ਜਾਣਾ ਸੀ।
ਅੱਛਾ। ਜਿਹੜੇ ਪਿੰਡ ਵਾਲੇ?
ਨਹੀਂ ਖੋਸੀ।
ਇਹ ਸਾਲਾ ਵੀ ਲੰਮਾ ਜਿਹਾ ਨਾ, ਗੇਅਰ ਜਿਹਾ।
ਸਰਦੂਲ ਕਿਵੇਂ ਆਇਆ ਸੀ?
ਉਹ ਸਰਦੂਲ ਕਹਿੰਦੇ ਮੋਟਰ ਮੈਂ ਕਰਿਆ ਆ ਤੇ ਜਿੰਦਾ ਬੰਦੇ ਨੂੰ ਕਹਿੰਦੇ ਲਾਇਆ ਆਊਗਾ।
ਚਲੋ, ਜਾਣ ਦੋ, ਜਾਣ ਦੋ ਬਾਈ, ਜਾਣ ਦੋ। ਹੈ ਨਹੀਂ ਕੁਝ ਵੀ ਪਿੱਛੇ। ਜਾਣ ਦੋ, ਜਾਣ ਦੋ।
ਸਰਦਾਰ ਸਾਹਿਬ ਲੱਗੇ ਆ ਟੈਸਟ ਡਰਾਈਵ ਲੈਣ।
ਹਾਂ, ਟੈਸਟ ਡਰਾਈਵ।
ਇਹ ਪੂਰੀ ਨਿਗਾਹ ਪੈਂਦੀ ਹੈ।
ਪੂਰੀ, ਪੂਰੀ।
ਪਤਾ ਕੀ ਹੈ, ਮੈਂ ਨਾ, ਮੰਗੇ।
ਹਾਂਜੀ।
ਮੈਂ ਟਰੈਕਟਰ ਹੋਵੇ, ਕਾਰ ਹੋਵੇ, ਮੈਨੂੰ ਬਸ ਦੋ ਵਾਰੀ ਬੈਕ ਕਰਨੀ ਪੈ ਜੇ।
ਹਾਂਜੀ। ਹਾਂਜੀ, ਹਾਂਜੀ।
ਮੈਂ ਸਟੀਅਰਿੰਗ ਨਹੀਂ ਪੂਰਾ।
ਹਾਂ, ਨਹੀਂ, ਸਹੀ ਆ।
ਹਾਂ।
ਉਹ ਜਾਨ ਜਿਹੀ ਨਿਕਲਦੀ ਰਹਿੰਦੀ ਫਿਰ ਚੀਜ਼ ਦੀ ਐਵੇਂ।
ਵਧੀਆ ਗੱਡੀ ਹੈ।
ਹਾਂਜੀ।
ਲਓ ਜੀ, ਆਪਾਂ ਆਏ ਸੀਗੇ ਗੱਡੀ ਦਾ ਟਿਕਾਉਣ ਮੱਥਾ ਤੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਹੁਣ ਆਪਾਂ ਚੱਲੇ ਆਂ ਘਰ ਨੂੰ। ਇਹ ਸਾਡੇ ਆ ਜੀ ਇੱਥੇ ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ। ਆਪਾਂ ਕੋਈ ਵੀ ਚੀਜ਼ ਲਿਆਈ ਦੀ ਆ ਨਵੀਂ ਤੇ ਇੱਥੇ ਗੁਰੂ ਘਰ ਜ਼ਰੂਰ ਦਰਸ਼ਨ ਕਰਾਉਣ ਲਈ ਲੈ ਕੇ ਆਈ ਦੀ ਆ। ਤੇ ਚਲੋ, ਜੁੜੇ ਰਹੋ ਜੀ ਵਲੌਗ ਦੇ ਨਾਲ, ਦਿਖਾਉਣੇ ਤੁਹਾਨੂੰ ਅੱਗੇ ਚੱਲ ਕੇ। ਲਓ ਜੀ, ਪਹੁੰਚ ਗਏ ਬਾਈ ਜੀ ਆਪਾਂ ਆਪਦੀ ਮਸ਼ੀਨ ਕੋਲੇ। ਤੇ ਅੱਜ ਆਪਾਂ ਮਸ਼ੀਨ ਚਲਾਉਣੀ ਆ ਕਟਰ ਦੇ ਨਾਲ, ਦੂਜੇ ਕਟਰ ਨਾਲ, ਲੇਬਰ ਨਾਲ, ਕਿਉਂ ਬਾਈ ਇਹਨਾਂ ਬਾਈਆਂ ਦੀ ਥੋੜ੍ਹੇ ਜਿਹੇ ਡਿੱਗੀ ਆ ਮੱਕੀ। ਮੱਕੀ ਡਿੱਗੀ ਹੋਣ ਦੇ ਕਾਰਨ ਤੇ ਉਹ ਕਟਰ ਦੂਜਾ ਜਿਹੜਾ ਉਹ ਤੁਹਾਨੂੰ ਪਤਾ ਕਿ ਇਹ ਜ਼ਿਆਦਾ ਕਾਮਯਾਬ ਖੜ੍ਹੀਆਂ 'ਚ ਹੀ ਆ, ਮੱਕੀਆਂ 'ਚ। ਤੇ ਆਹ ਚਾਦਰ ਲਾਈ ਆ ਇਹਦੇ ਤੇ, ਤੇ ਅੱਜ ਪਿੰਡੋਂ ਲਿਆਏ ਆ ਕਟਰ ਜਾ ਕੇ ਤੇ ਲੇਬਰ ਲਿਆਂਦੀ ਆ। ਤੇ ਜੇ ਕਿਸੇ ਬਾਈ ਨੇ ਲੇਬਰ ਨਾਲ ਮੱਕੀ ਕਢਾਉਣੀ ਆ, ਜਿਵੇਂ ਕਿਸੇ ਦੀ ਕਈਆਂ ਦੀ ਬਾਈਆਂ ਦੀ ਡਿੱਗ ਪੈਂਦੀ ਮੱਕੀ, ਨਹੀਂ ਚੱਕਦੇ ਦੂਜੇ ਕਟਰ, ਲੇਬਰ ਨਾਲ ਕਟਾਉਣ ਵਾਸਤੇ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਲੇਬਰ ਆਪਣੇ ਕੋਲ ਹੈਗੀ ਆ 12-15 ਜਾਣੇ ਬੰਦੇ, ਤੇ ਜੇ ਉਹਦੇ ਨਾਲ ਵੀ ਕਟਾਉਣੀ ਆ ਕਿਸੇ ਨੇ ਤੇ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ। ਤੇ ਚਲੋ, ਜੁੜੇ ਰਹੋ ਵਲੌਗ ਦੇ ਨਾਲ, ਤੁਹਾਨੂੰ ਦਿਖਾਉਣੇ ਲੇਬਰ ਨਾਲ ਚਲਾ ਕੇ ਮਸ਼ੀਨ।
ਆਹ ਉਹ ਦੇਖ ਲਾਂਗੇ। ਆਹ 9108 ਬੀ ਸੀਗਾ, 91 ਨਹੀਂ, ਦੂਜਾ 1899 ਪਾਇਨੀਅਰ ਦਾ ਜਿਹੜਾ ਹੈਗਾ ਹੁੰਦਾ। ਇਹ ਵੱਜਾ ਢੂਏ ਪਾਰ ਡਿੱਗਿਆ ਜਾ ਕੇ, ਹੋਰ ਕੋਈ ਮੱਕੀ ਨੀ ਡਿੱਗੀ। ਆ ਬੀਜ ਨੇ ਨਾਲ ਦਾ ਮਿਲਾਵਟ ਬੜੀ ਸੀ ਬੀਜ ਦੀ, ਇਹਦੀ ਮਿਕਸਿੰਗ ਸੀਗੀ ਬੀਜ। ਇਹ ਹੁਣ ਜਿਨ੍ਹਾਂ ਜਿਨ੍ਹਾਂ ਨੇ ਬੀਜਿਆ, ਲਹੂ ਪੀਤਾ ਹੀ ਖੜਾ ਸਾਰਿਆਂ ਦਾ। ਆਹ ਮੱਕੀ ਤੇ ਜਿੱਥੋਂ ਤਾਈਂ ਨਿਗਾਹ ਜਾਂਦੀ ਮੱਕੀ ਮੱਕੀ ਆ, ਜਿੱਥੋਂ ਤਾਈਂ ਨਿਗਾਹ ਜਾਂਦੀ ਆ। ਜਿਵੇਂ ਹਰੀ ਤਰਪਾਲ ਵਿਛਾਈ ਹੁੰਦੀ ਆ। ਚਲੋ ਬਾਕੀ ਬਾਈ ਜੀ ਕਹਿ ਹੀ ਦੇਣਾ ਕਿ ਲੇਬਰ ਨਾਲ ਮੱਕੀ ਵਢਾਉਣੀ ਆ, ਡਿੱਗੀ ਵੱਸ ਕਿਸੇ ਦੇ ਵੀ ਨਹੀਂ ਗਾ, ਕਟਰ ਵੀ ਨਹੀਂ ਚੱਕਦਾ, ਬਾਹਲੀ ਡਿੱਗੀ। ਉਹ ਦੇਖੋ ਜਿਵੇਂ ਉਹ ਦੁੱਗੀਆਂ ਪਈਆਂ ਨਾ, ਉਹ ਚੱਕਣੀ ਨਹੀਂ, ਜਿਵੇਂ ਉਲਰੀ ਅਲਰੀ ਕਟਰ ਉਹ ਚੱਕ ਲੈਂਦਾ। ਤੇ ਬੰਦਿਆਂ ਦਾ ਧੂੰ ਨਿਕਲਿਆ ਪਿਆ ਵਾ, ਗਰਮੀ ਇੱਕ ਬਹੁਤ ਜ਼ਿਆਦੀ ਆ। ਵਿਚਾਰੇ ਮਸਾਂ ਹੀ ਸਾਰੀ ਦਿਹਾੜੀ 'ਚ 2, 2.5, 3, 2-2.5 ਕਿੱਲੇ ਵੱਢਦੇ ਆ। ਕੌਣ ਸੇ ਵਾਲਾ? ਇਹ ਜਿਵੇਂ ਆਹ ਮੱਕੀ ਜਿਵੇਂ ਡਿੱਗੀ ਆ ਨਾ, ਵਿਛੀ ਆ, ਇਹ ਕਟਰ ਨਹੀਂ ਚੱਕਦੇ, ਥੱਲੇ ਬਹੁਤ ਚੱਕ ਲੈਂਦੇ ਆ, ਮੁੜ ਕੇ ਥੱਲੇ ਬਹੁਤ ਛੱਡ ਦਿੰਦੇ ਆ। ਤੇ ਇਹ ਹੁਣ ਚਲਾਈ ਆ ਆਪਾਂ ਲੇਬਰ ਨਾਲ। ਤੇ ਬਾਕੀ ਇਹਦਾ ਰੇਟ ਦਾ ਵੀ ਦੁੱਗਣਾ ਫਰਕ ਹੁੰਦਾ ਵਾ, ਜੇ 4-5 ਹਜ਼ਾਰ ਰੁਪਈਆ ਤਾਂ ਲੇਬਰ ਹੀ ਲੈਂਦੀ, 4000 ਰੁਪਈਆ ਕਿੱਲੇ ਦਾ ਵੱਢਣ ਦਾ। ਬਾਕੀ ਚੱਲੀ ਜਾਂਦਾ ਕੰਮ, ਪਰ ਮਸ਼ੀਨ ਸੌਖੀ ਰਹਿੰਦੀ ਹੈ ਨਾ ਇਹ।
ਹਾਂ, ਇਹ ਤੇ ਇਦਾਂ ਸੌਖੀ ਨਹੀਂ, ਕੱਟਣਾ ਬਹੁਤ ਲੰਬਾ।
ਹਾਂ, ਕਟਰ ਨਾਲ ਬਾਹਲਾ ਜੋ ਕਿੱਥੇ ਤੁਰਨ, ਇਹ ਤਾਂ ਕੱਲੀ ਕੱਢਣੀਆਂ ਹੀ ਆ, ਤੇ ਛੱਲੀਆਂ ਹੀ ਕੱਢਣੀਆਂ ਹਿਸਾਬ ਨਾਲ।
ਉਹ ਤੇ ਮਸ਼ੀਨ ਮੋੜਨੀ ਕਰਨੀ ਬੜਾ ਪੰਗਾ
ਹਾਂ,
ਬਾਕੀ ਚਲੋ।
ਇਹ ਤੇ ਥੋੜਾ ਕੰਮ ਦਾ ਨਵੇੜਾ ਘੱਟ ਆ।
ਹਾਂ, ਉਹਨਾਂ ਰੇਟ ਦਾ ਫਰਕ ਪੈ ਜਾਂਦਾ।
ਹਾਂ, ਪਰ ਐਤਕੀ ਜੇ 100 ਮਸ਼ੀਨ ਚੱਲਦੀ ਪਈ ਆ, 100 ਚੋਂ 60 ਮਸ਼ੀਨ ਲੇਬਰ ਨਾਲ ਚੱਲਦੀ ਪਈ ਆ, ਕਿਉਂ ਝੱਖੜ ਨੇ ਸੱਟ ਬਹੁਤ ਦਿੱਤੀਆਂ ਮੱਕੀਆਂ। ਬਾਕੀ ਜਿਵੇਂ ਹੁਣ ਇਹ ਬਾਈਆਂ ਦੇ ਆ ਥਾਂ ਸੀਗਾ, 60-65 ਕਿੱਲੇ ਇਹਨਾਂ ਦੇ ਖੜੇ ਆ, ਤੇ ਬਾਕੀ ਕੁਛ ਵਿੱਚੋਂ 7-8 ਕਿੱਲੇ, 10 ਕਿੱਲੇ ਡਿੱਗੇ ਆ। ਉਹ ਵੀ ਹੁਣ ਫਿਰ ਜੇ ਖੜੇ ਵੱਢਾਂਗੇ, ਡਿੱਗੇ ਵੀ ਆਪਾਂ ਨੂੰ ਵੱਢਣੇ ਪੈਣੇ ਆ।
ਬਿਲਕੁਲ।
ਤੇ ਬਾਕੀ ਚਲੋ ਹੈ, ਦੱਸਿਆ ਜੇ ਜੀ ਲਾਈਕ ਕਮੈਂਟ ਕਰਕੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਕਿਵੇਂ ਦਾ ਲੱਗਾ ਤੇ ਤੁਹਾਨੂੰ ਗੱਡੀ ਸਾਡੀ ਕਿਵੇਂ ਲੱਗੀ, ਵਧੀਆ ਲੱਗੀ, ਦੱਸਿਆ ਜੇ ਜੀ ਕਮੈਂਟ ਕਰਕੇ।
ਬੜੇ ਚਿਰ ਦੀ ਅਸੀਂ ਲੱਭਦੇ ਸੀਗੇ ਗੱਡੀ। ਤੇ ਬਾਕੀ ਜਿਹੜੀਆਂ ਕਾਰਾਂ ਉਹ ਵਾਹਣ ਵੂਹਣ 'ਚ ਵਾਰਾਂ ਨਹੀਂ ਖਾਂਦੀਆਂ ਖੇਤ ਬੰਨੇ। ਤੇ ਸਕਾਰਪੀਓ ਬਾਹਲੀ ਉਹ ਮਹਿੰਗੀ ਆ, ਖੇਤ ਬੰਨੇ ਉਹ ਵੀ ਨਹੀਂ ਖਿੱਚੀ ਜਾਂਦੀ। ਜੀਪ ਤੇ ਸੋਚਿਆ ਕਿ ਜੀਪ ਅੱਗੋਂ ਤਿਆਰ ਤਾਂ ਕਰਾਵਾਂਗੇ ਜੀਪ ਵੀ, ਪਰ ਜੀਪ ਦਾ ਇਉਂ ਆ ਕਿ ਉਹਦੀ ਪਾਸਿੰਗ ਨਹੀਂ ਹੁੰਦੀ ਪਈ। ਤਾਂ ਉਹਦੇ ਤੇ ਮੈਂ ਕਿਹਾ ਕਿ ਉਹਦੇ ਤੇ ਪੈਸੇ ਸ਼ੌਂਕ ਨੂੰ ਲਾ ਦਿੰਦੇ ਆ ਥੋੜ੍ਹੇ ਬਹੁਤੇ। ਤੇ ਬਾਕੀ ਜਦੋਂ ਬਾਹਰ ਅੰਦਰ ਜਾਣਾ, ਜਿਵੇਂ MP 'ਚ ਜਾਣਾ ਵਾ, ਉਦੋਂ ਉਹ ਫਿਰ ਪਾਸਿੰਗ ਦਾ ਰੌਲਾ ਉਹਦਾ, ਤੇ ਉਹਦਾ ਕਰਕੇ ਆਪਾਂ ਇਹ ਜੀ ਬਲੈਰੋ ਲਈ ਆ, ਉਹ ਪਾਸ ਨਹੀਂ ਹੁੰਦੀ ਸੀ। ਚਲੋ ਦੱਸਿਆ ਜੀ ਲਾਈਕ ਕਮੈਂਟ ਕਰਕੇ ਤੁਹਾਨੂੰ ਅੱਜ ਦਾ ਸਾਡਾ ਵਲੌਗ ਕਿਵੇਂ ਦਾ ਲੱਗਾ। ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।